ਕਿਸਾਨੀ ਅੰਦੋਲਨ ਦਿਨ ਬ ਦਿਨ ਜਿਹੜਾ ਹੈ ਭਿਆਨਕ ਰੂਪ ਲੈਂਦਾ ਹੋਇਆ ਨਜ਼ਰ ਆ ਰਿਹਾ ਹੈ। ਜੇਕਰ ਅਸੀਂ ਹੁਣ ਤੱਕ ਦੇ ਜਾਣਕਾਰੀ ਦੇ ਅਨੁਸਾਰ ਗੱਲ ਕਰੀਏ ਤਾਂ ਲਗਭਗ ਚਾਰ ਦੇ ਕਰੀਬ ਜਿਹੜੇ ਕਿਸਾਨ ਨੇ ਉਹ ਸ਼ਹੀਦ ਹੋ ਚੁੱਕੇ ਨੇ ਤੇ ਕੇਂਦਰ ਸਰਕਾਰ ਵੱਲੋਂ ਹਜੇ ਤੱਕ ਕੋਈ ਵੀ ਜਵਾਬਦੇਹੀ ਜਿਹੜੀ ਹੈ ਉਹ ਨਹੀਂ ਆਈ ਹੈ। ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਸਟੀਕ ਨੇ, ਆਪਣੀ ਮੰਗਾਂ ਨੂੰ ਲੈ ਕੇ, ਆਪਣੀ ਮੰਗਾਂ ਨੂੰ ਮਨਵਾਉਣ ਦੇ ਲਈ ਕੇਂਦਰ ਸਰਕਾਰ ਜਿਹੜੀ ਹੈ ਉਸ ਦੇ ਅੱਗੇ ਅੰਦੋਲਨ ਕੀਤਾ ਜਾ ਰਿਹਾ, ਉਸ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਪਰ ਕੇਂਦਰ ਸਰਕਾਰ ਵੱਲੋਂ ਹਜੇ ਤੱਕ ਕੋਈ ਵੀ ਜਿਹੜਾ ਹੈ ਇਸ ਮੰਗਾਂ ਦੇ ਉੱਤੇ ਲੈ ਕੇ ਕੋਈ ਵੀ ਗੱਲਬਾਤ ਜਿਹੜੀ ਉਹ ਨਹੀਂ ਕੀਤੀ ਗਈ। ਫਿਲਹਾਲ ਚਾਰ ਮੀਟਿੰਗਾਂ ਜਿਹੜੀਆਂ ਨੇ ਉਹ ਹੋ ਚੁੱਕੀਆਂ ਨੇ। ਜੇਕਰ ਅਸੀਂ ਗੱਲ ਕਰੀਏ ਕੇਂਦਰ ਸਰਕਾਰ ਦੀ ਕਿਸਾਨਾਂ ਦੇ ਨਾਲ ਜਿਹੜੀ ਹੈ ਉਹ ਚਾਰ ਮੀਟਿੰਗਾਂ ਹੋ ਚੁੱਕੀਆਂ ਨੇ, ਬਾਵਜੂਦ ਇਸ ਦੇ ਹਜੇ ਤੱਕ ਕੋਈ ਵੀ ਮੰਗਾਂ ਜਿਹੜੀਆਂ ਨੇ ਉਹ ਨਹੀਂ ਮੰਨੀਆਂ ਗਈਆਂ। ਪਰ ਜੇਕਰ ਅਸੀਂ ਗੱਲ ਕਰੀਏ ਕਿਸਾਨਾਂ ਦੀਆਂ ਕੀਮਤੀ ਜਾਨਾਂ ਦੀ ਤਾਂ ਹੁਣ ਤੱਕ ਚਾਰ ਦੇ ਕਰੀਬ ਜਿਹੜੇ ਕਿਸਾਨ ਨੇ ਉਹ ਸ਼ਹੀਦ ਹੋ ਚੁੱਕੇ ਨੇ ਤੇ ਜਿਨ੍ਹਾਂ ਨੂੰ ਲੈ ਕੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਉਹਨਾਂ ਦੀ ਸ਼ਹੀਦੀ ਨੂੰ ਜਿਹੜਾ ਹੈ ਉਹ ਸਮਰਪਿਤ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਤੇ ਕਿਤੇ ਬਲੈਕ ਡੇ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ। ਕਾਲਾ ਦਿਨ ਜਿਸ ਨੂੰ ਅਸੀਂ ਕਹਿ ਸਕਦੇ ਹਾਂ ਉਹ ਮਨਾਇਆ ਜਾ ਰਿਹਾ ਹੈ। ਤਾਂ ਇਹ ਕਹਿਣਾ ਬਿਲਕੁਲ ਗਲਤ ਨਹੀਂ ਹੋਵੇਗਾ ਕਿ ਕੇਂਦਰ ਸਰਕਾਰ ਜਿਹੜੀ ਹੈ ਉਹ ਕਿਸਾਨਾਂ ਦੀ ਕੀਮਤੀ ਜਾਨਾਂ ਦੇ ਨਾਲ ਕਿਤੇ ਨਾ ਕਿਤੇ ਖੇਡਦੀ ਹੋਈ ਨਜ਼ਰ ਆ ਰਹੀ ਹੈ। ਉਹਨਾਂ ਦੀ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਕੰਨਾਂ ਦੇ ਵਿੱਚ ਜੂੰ ਤੱਕ ਜਿਹੜੀ ਹੈ ਉਹ ਨਹੀਂ ਸਰਕਦੀ ਹੋਈ ਨਜ਼ਰ ਆ ਰਹੀ ਹੈ। ਇਸ ਦੌਰਾਨ ਜੇਕਰ ਅਸੀਂ ਗੱਲ ਕਰੀਏ ਹਰਿਆਣਾ ਪੁਲਿਸ ਦੀ ਤਾਂ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਵੀ ਛੱਡੇ ਗਏ ਨੇ ਤੇ ਇਸ ਦੇ ਨਾਲ ਹੀ ਸਿੱਧੀਆਂ ਗੋਲੀਆਂ ਜਿਹੜੀਆਂ ਨੇ ਉਹ ਵੀ ਚਲਾਈਆਂ ਗਈਆਂ ਨੇ, ਜਿਸ ਦੇ ਦੌਰਾਨ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਇਸ ਮੌਤ ਤੋਂ ਬਾਅਦ ਲੋਕਾਂ ਦੇ ਵਿੱਚ ਖਾਸਾ ਰੋਸ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ ਤੇ ਕੇਂਦਰ ਸਰਕਾਰ ਨੂੰ ਇਸ ਦਾ ਜ਼ਿੰਮੇਵਾਰ ਮੰਨਿਆ ਜਾ ਰਿਹਾ ਹੈ। ਤੇ ਜੇਕਰ ਅਸੀਂ ਗੱਲ ਕਰੀਏ ਪਠਾਨਕੋਟ ਦੀ ਤਾਂ ਪਠਾਨਕੋਟ ਵਿੱਚ ਕਾਂਗਰਸ ਦੇ ਕਾਰਜਕਰਤਾ ਪ੍ਰਧਾਨ ਜਿਹੜੇ ਨੇ ਰਕੇਸ਼ ਮੀ ਅਤੇ ਮੇਅਰ ਪੰਨਾ ਲਾਲ ਭਾਟੀਆ ਵੱਲੋਂ ਤਮਾਮ ਕਾਂਗਰਸ ਕਾਰਜਕਰਤਾ ਦੇ ਨਾਲ ਮਿਲ ਕੇ ਜਿਹੜਾ ਹੈ ਉਹ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ ਤਾਂ ਜੋ ਸ਼ਹੀਦ ਹੋਏ ਸ਼ੁਭਕਰਨ ਸਿੰਘ ਦੀ ਜਿਹੜੀ ਮੌਕੇ ਤੇ ਗੋਲੀ ਲੱਗਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ। ਉਹਨਾਂ ਦੇ ਲਈ ਕੈਂਡਲ ਮਾਰਚ ਜਿਹੜਾ ਪਠਾਨਕੋਟ ਸ਼ਹਿਰ ਦੇ ਵਿੱਚ ਜਿਹੜਾ ਹੈ ਉਹ ਕੱਢਿਆ ਜਾ ਰਿਹਾ ਹੈ। ਉਹਨਾਂ ਨੂੰ ਸਮਰਪਿਤ ਕੈਂਡਲ ਮਾਰਚ ਕਾਂਗਰਸ ਦੇ ਤਮਾਮ ਕਾਰਜਕਰਤਾ ਵੱਲੋਂ ਕੱਢਿਆ ਜਾ ਰਿਹਾ ਹੈ। ਤੇ ਇਸ ਮੌਕੇ ਤੇ ਸਾਡੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਦਾ ਕੀ ਕਹਿਣਾ ਹੈ, ਆਓ।
ਅੱਜ ਦਾ ਕੈਂਡਲ ਮਾਰਚ ਜਿਹੜੇ ਸਾਡੇ ਨੌਜਵਾਨ ਕਿਸਾਨ ਨੇ ਖਨੌਰੀ ਬਾਰਡਰ ਤੇ ਸ਼ਹੀਦੀ ਹੋਈ ਹੈ, ਉਹਦੇ ਮੂਜਬ ਅਸੀਂ ਰੋਸ ਪ੍ਰਦਰਸ਼ਨ ਬਲੈਕ ਡੇ ਮਨਾ ਰਹੇ ਹਾਂ। ਮੈਂ ਇਹ ਕਹਿਣਾ ਚਾਹਾਂਗਾ, ਅੱਜ ਦਾ ਇੱਕ ਬਹੁਤ ਹੀ ਪੁਰਾਣਾ ਇਤਿਹਾਸ ਹੈ। ਜੈਤੋ ਦਾ ਮੋਰਚਾ ਵੀ ਅੱਜ ਤੋਂ 100 ਸਾਲ ਪਹਿਲਾਂ 24 ਫਰਵਰੀ ਵਾਲੇ ਦਿਨ ਹੀ ਉਹਨੂੰ ਵੀ 100, ਅੱਜ ਫਿਰ ਇੱਕ ਨਿਹੱਥੇ ਨੌਜਵਾਨ ਤੇ ਉਹਦੀ ਹੱਤਿਆ ਹੋਈ ਹੈ। ਮੈਂ ਕਹਿੰਦਾ ਅਸੀਂ ਪੂਰਾ ਉਹਦੇ ਲਈ ਇਨਸਾਫ, ਪੂਰਾ ਉਹਨਾਂ ਤੇ, ਜਿਹੜਾ ਉਹਨਾਂ ਦੇ ਕਾਤਲਾਂ ਤੇ ਉਹ FIR ਦਰਜ ਹੋਵੇ ਔਰ ਉਸ ਨੌਜਵਾਨ ਨੂੰ, ਕਿਸਾਨ ਨੂੰ, ਅੰਨਦਾਤਾ ਨੂੰ ਇਨਸਾਫ ਮਿਲੇ। ਜੋ ਵੀ ਉਸ ਦਾ ਦੋਸ਼ੀ ਪਾਇਆ ਜਾਂਦਾ ਹੈ, ਉਹਦੇ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਅਸੀਂ ਉਮੀਦ ਕਰਦੇ ਹਾਂ ਕਿ ਗਵਰਨਮੈਂਟ ਉਹਦੇ ਕਾਤਲਾਂ ਨੂੰ ਸਜ਼ਾ ਦੇ ਕੇ ਸ਼ੁਭਕਰਨ ਨੂੰ ਇਨਸਾਫ ਦਿਵਾਇਆ ਜਾਏ।
ਕਿਸਾਨਾਂ ਵੱਲੋਂ ਜਿਹੜਾ ਸੰਘਰਸ਼ ਕੀਤਾ ਜਾ ਰਿਹਾ, ਉੱਤੇ ਕੀ ਕਹਿਣਾ ਚਾਹੋਗੇ?
ਕਿਸਾਨ ਕੀ ਮੰਗ ਰਹੇ ਆ? ਕਿਸਾਨ ਇਹੋ ਹੀ ਮੰਗ ਰਹੇ ਆ ਵੀ ਅਸੀਂ ਫਸਲ ਆਪਣੀ ਬੀਜੀ ਹੈ ਤੇ ਉਹਦਾ ਵਾਜਬ ਮੁੱਲ ਸਾਨੂੰ ਮਿਲੇ। ਫਸਲ ਦੇ ਕੇ ਪੈਸਾ ਮੰਗਣਾ ਚਾਹੁੰਦੇ ਆ, ਉਹਨਾਂ ਦਾ ਹੱਕ ਹੈ। ਉਹਨਾਂ ਦੀ ਬੇਕਦਰੀ ਅੰਨਦਾਤਾ ਦੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਖੁੱਲ੍ਹੇ ਲਫ਼ਜ਼ਾਂ ਦੇ ਵਿੱਚ ਵੀ ਅੰਨਦਾਤਾ ਪੂਰੇ ਮੁਲਕ ਦੇ ਲਈ ਅੰਨ ਦਾ ਭੰਡਾਰ ਪੈਦਾ ਕਰਦੇ ਆ ਤੇ ਉਹ ਆਪ ਦਰ ਦਰ ਦੀਆਂ ਵਿਚਾਰੇ ਠੋਕਰਾਂ ਖਾਂਦੇ ਆ। ਜਾਓ ਬਾਰਡਰ ਤੇ ਦੇਖੋ, ਉਹਨਾਂ ਨੂੰ ਡਾਂਗਾਂ ਨਾਲ, ਸੋਟਿਆਂ ਨਾਲ, ਆਂਸੂ ਗੈਸਾਂ ਨਾਲ, ਰਬੜ ਦੇ ਬੁਲਟਸ ਦੇ ਨਾਲ ਕੁਚਲਿਆ ਜਾ ਰਿਹਾ। ਕੀ ਉਹਨਾਂ ਦਾ ਕਸੂਰ ਕੀ ਹੈ ਵੀ ਉਹ ਦੇਸ਼ ਲਈ ਅਨਾਜ ਪੈਦਾ ਕਰਦੇ ਆ? ਇਹ ਉਹਨਾਂ ਦੀ ਦੁਰਦਸ਼ਾ। ਆਪਣੇ ਹਿੰਦੁਸਤਾਨ ਦੇ ਵਿੱਚ, ਜਮਹੂਰੀਅਤ ਦੇ ਵਿੱਚ ਉਹਨਾਂ ਦੀ ਇਹ ਦੁਰਦਸ਼ਾ ਕੀਤੀ ਜਾਂਦੀ ਹੈ। ਕਿਸ ਗੱਲ ਦੀ ਇਹ ਗੱਲ ਕਰਦੇ ਆ, ਰਾਜ ਕਹਿੰਦੇ ਆ? ਮੈਂ ਕਹਿੰਦਾ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਇਸ ਰਾਜ ਦੇ ਵਿੱਚ।
ਹੈ, ਇਹ ਜਿਸ ਤਰ੍ਹਾਂ ਬਾਰਡਰ ਤੇ ਜਿਹੜਾ ਇੱਕ ਨੌਜਵਾਨ ਸ਼ਹੀਦ ਹੋਇਆ, ਉਹਦੇ ਰੋਸ ਸਰੂਪ ਕੀਤਾ ਜਾ ਰਿਹਾ। ਇਸ ਤਰ੍ਹਾਂ ਦੇ ਸੰਘਰਸ਼ ਜਿਹੜੇ ਆ ਅੱਗੇ ਵੀ ਜਾਰੀ ਰਹਿਣਗੇ, ਅਗਰ ਮੋਦੀ ਗਵਰਨਮੈਂਟ ਨਹੀਂ ਆਪਣੇ ਹਰਕਤਾਂ ਤੋਂ ਬਾਜ਼ ਆਈ। ਔਰ ਅਸੀਂ ਚਾਹੁੰਦੇ ਹਾਂ ਕਿ ਕਿਸਾਨਾਂ ਨੂੰ ਉਹਦਾ ਹੱਕ ਜਿਹੜਾ ਮਿਲਣਾ ਚਾਹੀਦਾ। ਉਹਨਾਂ ਦੀ ਕੋਈ ਵੀ ਮੰਗ ਜਿਹੜੀ ਉਹ ਨਜਾਇਜ਼ ਨਹੀਂ ਹੈ। ਇਸ ਵਾਸਤੇ ਸਾਡੀ ਸਰਕਾਰ, ਸੈਂਟਰ ਸਰਕਾਰ ਅੱਗੇ ਇੱਕ ਅਪੀਲ ਹੈ ਵੀ ਇਹਨਾਂ ਦਾ ਮਸਲਾ ਹੱਲ ਕੀਤਾ ਜਾਏ, ਕਿਸਾਨਾਂ ਨੂੰ ਨਿਆਂ ਦਿੱਤਾ ਜਾਏ। ਉਸ ਨੌਜਵਾਨ ਦੇ ਉੱਤੇ ਜਿਹੜੀ ਗੋਲੀ ਚਲਾਈ ਹੈ, ਜਿਹੜਾ ਬੰਦਾ ਉਹਦਾ ਦੋਸ਼ੀ ਹੈ, ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ।
ਭਾਰਤ ਨੂੰ ਲੋਕਤੰਤਰ ਦਾ ਦੇਸ਼ ਮੰਨਿਆ ਜਾਂਦਾ ਔਰ ਲੋਕਤੰਤਰੀ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਆ।
ਲੋਕਤੰਤਰ ਜਿਸ ਤਰ੍ਹਾਂ ਤੁਹਾਨੂੰ ਸਾਡੇ ਬਬਲੀ ਜੀ ਨੇ ਦੱਸਿਆ ਵੀ ਲੋਕਤੰਤਰ ਦੀ ਹੱਤਿਆ ਤੇ ਪਹਿਲਾਂ ਹੀ ਹੋ ਰਹੀ ਆ, ਚੰਡੀਗੜ੍ਹ ਦਾ ਐਪੀਸੋਡ ਤੁਹਾਡੇ ਸਾਹਮਣੇ ਆ। ਸੋ ਇਸ ਸਰਕਾਰ ਕੋਲੋਂ ਕਿਸੇ ਤਰ੍ਹਾਂ ਦੀ ਵੀ ਕੋਈ ਅੱਛਾਈ ਦੀ ਉਮੀਦ ਨਹੀਂ ਹੈ, ਲੋਕਤੰਤਰ ਦੀ ਉਮੀਦ ਨਹੀਂ ਹੈ। ਹਮੇਸ਼ਾ ਹੀ ਇਹ ਲੋਕਾਂ ਨਾਲ ਜ਼ੁਲਮ ਕਰਦੇ ਆ ਰਹੇ ਆ ਔਰ ਇਸ ਵਾਰ ਜਿਹੜੇ ਆ ਸੰਘਰਸ਼ ਆ ਜਿਹੜਾ ਸਾਡਾ, ਇਹ ਚੱਲਦਾ ਰਹੇਗਾ ਹਮੇਸ਼ਾ ਵਾਸਤੇ।
ਇਹਦਾ ਅਸਰ 2024 ਦੇ ਚੁਣਾਵਾਂ ਤੇ ਵੀ ਪਏਗਾ?
ਪਏਗਾ ਜੀ, ਜ਼ਰੂਰ ਪਏਗਾ। ਲੋਕਾਂ ਨੂੰ ਸਾਰਾ ਪਤਾ ਜੋ ਕੁਝ ਹੋ ਰਿਹਾ, ਜੋ ਕੁਝ ਇਹ ਸਰਕਾਰ ਕਰ ਰਹੀ ਹੈ, ਜਿਸ ਤਰ੍ਹਾਂ ਲੋਕਾਂ ਨਾਲ ਧੱਕੇ ਕਰ ਰਹੀ ਹੈ, ਸਾਰਿਆਂ ਨੂੰ ਪਤਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।